ਕੀ ਨਾ ਹੈ ਜੀ ਲਵ ਜੀ ਜੀ ਇਹ ਮਲਾਹ ਜਤੋਂ ਕੀਤੇ ਜੀ ਸਰ ਇਹ ਪਾਣੀ ਦਾ ਪੱਧਰ ਕਿੰਨਾ ਕੁ ਵਧਿਆ ਪਹਿਲਾਂ ਨਾਲ ਸੋ 3-4 ਫੁੱਟ ਵਧਿਆ ਜੀ 3-4 ਫੁੱਟ ਵਧਿਆ ਹਾਂਜੀ ਠੀਕ ਹੈ ਕਿੰਨੀ ਕੁ ਮੁਸ਼ਕਲ ਹੈ ਜੀ ਮੁਸ਼ਕਲ ਹੈ ਕੁਝ ਨਹੀਂ ਜੀ ਜੋ ਪਾਣੀ ਜ਼ਿਆਦਾ ਹੋਵੇ ਫਿਰ ਮੁਸ਼ਕਲ ਹੁੰਦੀ ਜੀ ਹੇ ਕੋਈ ਮੁਸ਼ਕਲ ਨਹੀਂ ਜੀ ਇੱਥੇ ਪਲਟੂਨ ਬਰੇਜ ਨਹੀਂ ਪਲਟੂਨ ਵਿੱਚ ਜੋ ਭਾਈ ਫਲੈਟ ਚੇਂਜ ਕਰਕੇ ਉਹ ਦੋ ਤਿੰਨ ਮਹੀਨੇ ਬਾਰਸ਼ਾਂ ਪੈਣੀਆਂ ਉਹਦੇ ਕਰਕੇ ਖੋਲ੍ਹ ਦਿੱਤਾ ਗਿਆ ਜੀ ਕੋਈ ਨੁਕਸਾਨ ਨੁਕਸਾਨ ਨਾ ਹੋਵੇ ਭਾਈ ਠੀਕ ਹੈ ਹਾਂਜੀ ਤੁਸੀਂ ਹੁਣ ਫਿਰ ਉਹ ਜਿਹੜਾ ਬੇੜੀ ਤੇ ਲੈ ਕੇ ਜਾ ਰਹੇ ਕਿਸਾਨ ਹਾਂਜੀ ਕਿੰਨੇ ਕਿੰਨੇ ਕਿਹੜੇ ਕਿਹੜ ਤੇ ਚਲਦੀ ਰਹਿੰਦੀ ਸਾਹਿਬ ਜੀ ਕੋਈ 1:00 2:00 ਚਲਦੀ ਰਹਿੰਦੀ ਜੀ ਠੀਕ ਆ ਹਾਂਜੀ ਕੋਈ ਮੁਸ਼ਕਲ ਨਹੀਂ ਮੁਸ਼ਕਲ ਜੀ ਕੋਈ ਨਹੀਂ ਜੀ ਮੁਝ ਅਜੇ ਖਤਰਾ ਕਿਸੇ ਤਰ੍ਹਾਂ ਦਾ ਨਹੀਂ ਸਾਨੂੰ ਅਜੇ ਕੋਈ ਨਹੀਂ ਜੀ ਪਾਣੀ ਵਧਿਆ ਫਿਰ ਤੁਹਾਨੂੰ ਪਤਾ ਹੀ ਮੁਸ਼ਕਲ ਹੀ ਮੁਸ਼ਕਲ ਪਾਣੀ ਜਾਂਦਾ ਹੁੰਦਾ ਜੀ ਪਾਣੀ ਦਾ ਵਹਾਅ ਤੇਜ਼ ਹੈ ਪਹਿਲਾਂ ਨਹੀਂ ਨਹੀਂ ਠੀਕ ਹੈ ਨੋਰਮਲ ਹੈ ਇਹਨਾਂ ਤੇਜ਼ ਨਹੀਂ ਹੈਗਾ ਵੇਖ ਠੀਕ ਹੈ ਅਜੇ ਤੱਕ ਠੀਕ ਹੈ ਠੀਕ ਹੈ ਹਾਂਜੀ ਠੀਕ ਹੈ ਕਿਸਾਨਾਂ ਨੂੰ ਕੀ ਕੋਈ ਕਹਿਣਾ ਚਾਹੁੰਦੇ ਹੋ ਅਪੀਲ ਕਰਨਾ ਚਾਹੁੰਦੇ ਹੋ ਕਿਸੇ ਤਰ੍ਹਾਂ ਦਾ ਕੋਈ ਭਾਰਪੂਰ ਜਿਆਦਾ ਨਾ ਲੈ ਕੇ ਜਾਣ ਜਿੱਕਦਾ ਨਹੀਂ ਸਭ ਪੁੱਜਣਾ ਲੋਕਾਂ ਨੇ ਖਾਦੇ ਖੁਦਾ ਟਪਾਲੀਆਂ ਵਾ ਕੋਣਾ ਵਹਿ ਲੱਗੀ ਗਿਆ ਬਲਦੇ ਠੀਕ ਹੈ ਹਾਂਜੀ ਸਰ